ਬੱਚੇ ਦੀ ਟਿਪਰ ਜਿਹੜਾ ਓਵਰਲੋਡ ਸੀਗਾ ਉਹਦੇ ਨਾਲ ਮੌਤ ਹੋਈ ਆ ਇਹ ਮੌਤ ਨਹੀਂ ਕਹੀ ਜਾ ਸਕਦੀ ਇਹ ਇੱਕ ਕਤਲ ਆ ਓਵਰਲੋਡਡ ਟਿਪਰ ਦੇ ਨਾਲ ਮਾਸੂਮ ਬੱਚੇ ਦੀ ਜਾਨ ਗਈ ਆ ਮੈਂ ਸਮਝਦਾ ਬੜੀ ਮੰਦ ਭਾਗੀ ਗੱਲ ਆ ਇੱਕ ਬੱਚੇ ਦੀ ਮੌਤ ਹੋ ਗਈ ਆ ਤੇ ਉਹਨੂੰ ਵੀ ਅਣਗੋਲਿਆ ਜਾ ਰਿਹਾ ਤੇ ਜਿਹੜਾ ਮੁਜਰਮ ਹੈ ਉਹਦਾ ਨਾਮ ਵੀ ਨਾ ਦਰਜ ਕੀਤਾ ਜਾਵੇ ਐਫਆਰ 'ਚ ਉਹਦਾ ਨਾਮ ਵੀ ਸਾਨੂੰ ਰੋਲਾ ਪਾਣ ਤੋਂ ਬਾਅਦ ਦਰਜ ਕਰਵਾਉਣਾ ਪਵੇ ਰੋਜ਼ ਇੱਥੇ ਇਲੀਗਲ ਮਾਈਨਿੰਗ ਹੋ ਰਹੀ ਆ। ਲਈ ਕੌਣ ਜ਼ਿੰਮੇਵਾਰ ਆ? ਜੇ ਸਰਕਾਰ ਨੇ ਇਲੀਗਲ ਮਾਈਨਿੰਗ ਨਾ ਰੋਕੀ ਤਾਂ ਬਕਾਇਦਾ ਮੈਂ ਤੁਹਾਨੂੰ ਕਹਿ ਰਿਹਾ ਬਕਾਇਦਾ ਰੋਜ਼ ਸਵੇਰੇ ਬਿਨਾ ਨਾਗਾ ਧਰਨਾ ਲਗਾਇਆ ਜਾਊਗਾ ਤੇ ਮੈਂ ਸਰਕਾਰ ਦੇ ਖਿਲਾਫ ਜਿਹੜੀ ਇਹ ਮੁਹਿੰਮ ਆ ਉਹਨੂੰ ਢਿੱਲੀ ਨਹੀਂ ਪੈਂਦੇ ਨਹੀਂ ਖੁੱਲ ਕੇ ਲੜਨਾ ਆ। ਗੜ ਸ਼ੰਕਰ ਚ 13ਵਾਂ ਕਤਲ ਆ। ਮਾਈਨਿੰਗ ਦੀ ਭੇਟ ਚੜ ਰਹੇ ਲੋਕ। ਲੋਕਾਂ ਦੇ ਇਕੱਲੇ ਇਕੱਲੇ ਬੱਚੇ ਮਰ ਰਹੇ ਆ। ਸਰਕਾਰ ਦੇ ਕੰਨ ਤੇ ਜੂ ਨਹੀਂ ਸਰਕ ਰਹੀ ਸਰਕਾਰ ਨੂੰ ਇੱਕੋ ਹੀ ਗੱਲ ਦਿਸਦੀ ਆ ਪੇ ਰੇਤਾ ਤੇ ਖਣਜ ਪਦਾਰਥ ਲੁੱਟ ਲਓ ਜਿੰਨੇ ਲੁੱਟ ਹੁੰਦੇ ਆ ਸਾਡੀ ਸਰਕਾਰ ਕਿੰਨਾ ਚਿਰ ਰਹਿਣੀ ਜਾਂ ਨਹੀਂ ਰਹਿਣੀ ਉਹਦੇ ਚ ਸਾਰਾ ਜੋਰ ਇਸ ਗੱਲ ਤੇ ਲੱਗਿਆ ਆ ਪੇ ਜਿੰਨਾ ਮੁਨਾਫਾ ਕਮਾਹ ਹੁੰਦਾ ਕਮਾ ਲਈਏ ਇੱਥੇ ਦਾ ਟ੍ਰੈਫਿਕ ਜਿਹੜੇ ਮੁਲਾਜ਼ਮ ਆ ਉਹ ਸਿਰਫ ਟਿਪਰਾਂ ਦੀ ਗਿਣਤੀ ਕਰਦੇ ਆ ਤਾਂ ਕਿ ਮਹੀਨਾ ਕਰਾਇਆ ਜਾ ਸਕੇ ਜਿਹੜੇ ਸਧਾਰਨ ਮੋਟਰਸਾਈਕਲਾਂ ਵਾਲੇ ਦਿਹਾੜੀ ਲਾ ਕੇ ਆਂਦੇ ਉਹਨਾਂ ਦੇ ਚਲਾਨ ਕੀਤੇ ਜਾਂਦੇ ਆ ਟਿਪਰਾਂ ਦੇ ਨਾਂ ਨੰਬਰ ਨਾਂ ਡਰਾਈਵਰਾਂ ਦਾ ਕੋਈ ਪਤਾ ਹੁਣ ਜਿਹੜਾ ਬਾਈ ਨਾਮ ਪਰਚਾ ਨਹੀਂ ਕੀਤਾ ਉਹ ਡਰਾਈਵਰ ਨੂੰ ਚੱਕ ਕੇ ਅੰਦਰ ਦੇ ਤਾਂ ਮਾਲਕ ਤੇ ਕੋਈ ਕਾਰਵਾਈ ਨਹੀਂ ਕੀਤੀ ਦੇਖੋ ਗੱਲ ਬੜੀ ਮੰਦਭਾਗੀ ਹੈ ਇਹ ਨਾ ਪਹਿਲੀ ਘਟਨਾ ਤੇ ਨਾ ਆਖਰੀ ਘਟਨਾ ਇਹ ਘਟਨਾ ਦੇ ਕਾਰਨ ਓਵਰ ਲੋਡ ਟਿਪਰ ਜਿਹੜੀ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਇੱਥੋਂ ਦਾ ਵਿਧਾਇਕ ਰੋਜ਼ ਟਾਰਾ ਮਾਰਦਾ ਕਿ ਬੜਾ ਵਿਕਾਸ ਹੋ ਰਿਹਾ ਬੜਾ ਵਿਕਾਸ ਹੋ ਰਿਹਾ ਇਹ ਵਿਕਾਸ ਗਰੀਬ ਲੋਕਾਂ ਦੀਆਂ ਲਾਸ਼ਾਂ ਤੇ ਵਿਕਾਸ ਸਾਨੂੰ ਵਿਕਾਸ ਨਹੀਂ ਚਾਹੀਦਾ ਸਾਨੂੰ ਚਾਹੀਦਾ ਇਨਸਾਫ ਸਾਨੂੰ ਚਾਹੀਦਾ ਕਿ ਆਮ ਲੋਕ ਉਹ ਜੀਂਦੇ ਰਹਿਣ ਆਪਣੀ ਕਿਰਤ ਕਰਦੇ ਨੇ ਉਹਨੂੰ ਕਿਰਤ ਕਰਨ ਜੋਗੇ ਛੱਡਿਆ ਜਾਵੇ ਸੜਕਾਂ ਤੇ ਰੋਜ਼ ਮੌਤ ਨੱਚਦੀ ਹੈ ਓਵਰਲੋਡ ਟਿਪਰ ਬੇਲਗਾਮ ਤੁਰੇ ਜਾਂਦੇ ਲੋਕਾਂ ਨੂੰ ਰਸਤੇ ਨਹੀਂ ਮਿਲਦੇ ਹਰ ਰੋਜ਼ ਘਟਨਾਵਾਂ ਘਟਦੀਆਂ ਨੇ ਲੋਕਾਂ ਦੇ ਇੱਕ ਇੱਕ ਬੱਚਾ ਨੇ ਉਹ ਟਿਪਰਾਂ ਨਾਲ ਮਾਰਿਆ ਜਾਂਦਾ ਹੈ ਇਸ ਲਈ ਅਸੀਂ ਤੁਹਾਨੂੰ ਬੇਨਤੀ ਕਰਨੀ ਚਾਹੁੰਦੇ ਲੋਕਾਂ ਨੂੰ ਕਿ ਐ ਸਰਕਾਰਾਂ ਤੋਂ ਕੋਈ ਆਸ ਨਹੀਂ ਐ ਸਿਸਟਮ ਤੋਂ ਕੋਈ ਆਸ ਨਹੀਂ ਜੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ ਹੈ ਤਾਂ ਲੋਕਾਂ ਨੂੰ ਅੱਗੇ ਆਣਾ ਪਊਗਾ ਲੋਕਾਂ ਨੂੰ ਜਥੇਬੰਦ ਹੋ ਕੇ ਇਹ ਗੈਰਕਾਨੂੰਨੀ ਮਾਈਨਿੰਗ ਗੈਰਕਾਨੂੰਨੀ ਲੋਕਾਂ ਨੂੰ ਟਿੱਪਰ ਰੋਕਣੇ ਪੈਣਗੇ ਤਾਂ ਲੋਕਾਂ ਦੀ ਜਾਨ ਸੁਰੱਖਿਤ ਰਹਿ ਸਕਦੀ ਸੜਕਾਂ ਤੇ ਅੱਜ ਬੰਦਾ ਕੋਈ ਸੇਫ ਨਹੀਂ ਇਸ ਲਈ ਅਸੀਂ ਬੇਨਤੀ ਕਰਦੇ ਹਾਂ ਲੋਕਾਂ ਨੂੰ ਕਿ ਤੁਰੰਤ ਜਥੇਬੰਦ ਹੋ ਕੇ ਇਹ ਜੋ ਨਿਰਸ਼ੰਘਾਰ ਹੋ ਰਿਹਾ ਇਹਨੂੰ ਰੋਕਣ ਲਈ ਏਕਤਾ ਬਣਾਓ